ਦੇ ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ ਰੱਬ ਯਾਦ ਨਹੀਂ ਵੇ ਅੱਜ ਅੱਲੜਾਂ ਦੇ, ਅੱਲੜਾਂ ਦੇ ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ। ਆਉਂਦੀ ਮੇਰੇ ਨੇ, ਜਾਂਦੀ ਮੇਰੇ ਨੇ, ਲੱਗਦੀ ਬੜੀ ਪਿਆਰੀ ਨੀ। ਕੋਕਾ ਤੇਰਾ ਮਾਰੇ ਸੈਨ ਤਾਂ ਕੋਕਾ ਨੇ। ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰ ਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚ। ਮੱਥਿਆਂ ਤੇ ਟਿੱਕੇ ਜੜੇ।
ਮੈਨੂੰ ਜੇਠ ਜੀ ਦੀ ਖੰਗ ਮਾਰਦੀ, ਅੰਦਰੋਂ ਤਾਂ ਨੱਚਣੇ ਨੂੰ ਕਰਦਾ ਨੀ, ਮੈਨੂੰ ਸੰਗ ਮਾਰਦੀ, ਅੰਦਰੋਂ ਤਾਂ ਨੱਚਣੇ ਨੂੰ ਕਰਦਾ ਨੀ, ਮੈਨੂੰ ਸੰਗ ਮਾਰਦੀ।
ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ ਰੱਬ ਯਾਦ ਨਹੀਂ ਵੇ ਅੱਜ ਅੱਲੜਾਂ ਦੇ, ਅੱਲੜ।
ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਦ ਔਰ ਅਸੀਂ ਪਹੁੰਚ ਚੁੱਕੇ ਹਾਂ ਅ, kapurthala ਡਿਸਟ੍ਰਿਕਟ ਦੇ ਨਜ਼ਦੀਕ ਆਉਂਦੇ ਪਿੰਡ ਸਾਬੂਵਾਲ ਵਿਖੇ, ਜਿੱਥੇ ਕਿ ਅੱਜ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਸੋ ਪੰਜਾਬ ਦੇ ਵਿੱਚ ਇਹ ਅ, ਰੀਤੀ ਰਿਵਾਜ ਜਿਹੜੇ ਨੇ ਉਹ ਲਗਭਗ ਖਤਮ ਹੋਣ ਦੇ ਕਿਨਾਰੇ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅ, ਪੰਜਾਬੀ ਖੇਡਾਂ ਖਤਮ ਹੁੰਦੀਆਂ ਜਾ ਰਹੀਆਂ ਨੇ, ਉਸੇ ਤਰ੍ਹਾਂ ਸਾਡੇ ਪੁਰਾਣੇ ਰੀਤੀ ਰਿਵਾਜ ਜਿਹੜੇ ਨੇ ਉਹ ਵੀ ਖਤਮ ਹੁੰਦੇ ਜਾ ਰਹੇ ਨੇ। ਸੋ ਪਿੰਡ ਦੇ ਸਰਪੰਚ ਸਾਹਿਬ ਵੱਲੋਂ, ਪੂਰੀ ਅ, ਪੰਚਾਇਤ ਵੱਲੋਂ, ਨਗਰ ਪੰਚਾਇਤ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਤੀਆਂ ਦਾ ਤਿਉਹਾਰ ਜਿਹੜਾ ਸਾਂਝੇ ਤੌਰ ਤੇ ਪਿੰਡ ਵੱਲੋਂ ਮਨਾਇਆ ਜਾ ਰਿਹਾ। ਸੋ ਇੰਨੀ ਗਰਮੀ ਦੇ ਬਾਵਜੂਦ ਵੀ ਤੁਸੀਂ ਦੇਖਦੇ ਹੋ ਕਿ ਠਾਠਾ ਮਾਰਦਾ ਜਿਹੜਾ ਇਕੱਠ ਉਹ ਅ, ਹੋਇਆ ਪਿਆ ਹੈ ਔਰ ਛੋਟੇ ਛੋਟੇ ਬੱਚਿਆਂ ਵੱਲੋਂ ਵੀ ਇਹ- ਇਸ ਵਿੱਚ ਹਿੱਸਾ ਅ, ਲਿਆ ਜਾ ਰਿਹਾ ਹੈ। ਸੋ ਆਪਾਂ ਛੋਟੇ ਛੋਟੇ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਅ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਆ ਜੀ, ਪਿੰਡ ਸਾਬੂਵਾਲਾ।
ਔਰ ਤੀਆਂ ਦਾ ਤਿਉਹਾਰ ਜਿਹੜਾ ਤੁਸੀਂ ਮਨਾਉਣ ਜਾ ਰਹੇ ਹੋ, ਸੋ ਕੀ ਕਹਿਣਾ ਚਾਹੋਗੇ ਜੀ?
ਅਸੀਂ ਬਹੁਤ ਹੀ ਸਾਰਾ ਪਿੰਡ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾ ਰਹੇ ਹਾਂ। ਸਾਡਾ ਇਹ ਦੂਸਰਾ ਤੀਆਂ ਦਾ ਮੇਲਾ ਵਾ ਤੇ ਅਸੀਂ ਗਾਂਹ ਵੀ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਵੀ ਬੈਟਰ ਕਰ ਸਕੀਏ।
ਔਰ ਬਿਲਕੁਲ ਜਿਸ ਤਰ੍ਹਾਂ ਇਹ ਰੀਤੀ ਰਿਵਾਜ ਜਿਹੜੇ ਸਾਡੇ ਅੱਜ ਕੱਲ੍ਹ ਦੇ ਰੀਤੀ ਰਿਵਾਜ ਨੇ ਖਤਮ ਹੁੰਦੇ ਜਾ ਰਹੇ ਨੇ, ਉਸ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਵੀ ਹੈ, ਇਹ ਵੀ ਬਿਲਕੁਲ ਅਲੋਪ ਹੁੰਦਾ ਜਾ ਰਿਹਾ। ਤੁਸੀਂ ਬੜੀ ਪਹਿਲ ਕਦਮੀ ਕੀਤੀ ਹੈ, ਸੋ ਬੜੀ ਵਧੀਆ ਗੱਲ ਹੈ ਜੀ ਇਹ ਵੀ। ਅੱਗੇ ਤੋਂ ਵੀ ਇਹ ਉਪਰਾਲਾ ਕਰੋਗੇ?
ਹਾਂਜੀ ਸਰ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਵੀ ਬੈਟਰ ਕਰ ਸਕੀਏ, ਕਿਉਂਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਬੱਚੇ ਕਲਚਰ ਨੂੰ ਭੁੱਲਦੇ ਜਾ ਰਹੇ ਸੀਗੇ।
ਜੀ।
ਤੇ ਜਿੱਦਾਂ ਕਿ ਲਾ ਲਓ ਪੂੜੇ ਪਕਾਉਣ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ, ਰਿਵਾਜ ਹੀ ਖਤਮ ਹੋ ਚੱਲਿਆ ਸੀਗਾ।
ਜੀ ਜੀ ਜੀ
ਸੋ ਅਸੀਂ ਇਸ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਆਪਣੇ ਕਲਚਰ ਨੂੰ ਅੱਗੇ ਲਿਆਉਣ ਦਾ ਕਰਕੇ ਅਸੀਂ ਆਪਣੇ ਪਿੰਡ ਇਸ ਚੀ- ਮੁਹਿੰਮ ਨੂੰ ਸ਼ੁਰੂ ਕੀਤਾ ਵਾ।
ਜੀ। ਸੋ ਨੈਕਸਟ ਟਾਈਮ ਅਗਲੇ ਸਾਲ ਵੀ ਕਰੋਗੇ ਜੀ?
ਹਾਂਜੀ ਸਰ, ਅਗਲੇ ਸਾਲ ਇਸ ਤੋਂ ਵੀ ਵਧੀਆ ਕਰਾਂਗੇ। ਸਾਡਾ ਇਹ ਦੂਸਰਾ ਤੀਆਂ ਦਾ ਮੇਲਾ ਵਾ ਤੇ ਅਸੀਂ ਇਸ ਤੋਂ ਵੀ ਵਧੀਆ ਕਰਾਂਗੇ।
ਸੋ ਬਿਲਕੁਲ ਪਿੰਡ ਲੈਵਲ ਤੇ ਕਰ ਰਹੇ ਹੋ ਜਾਂ ਹੋਰ ਕਿਸੇ ਦਾ ਵੀ ਸਹਿਯੋਗ ਹੋਇਆ?
ਨਹੀਂ ਸਰ, ਅਸੀਂ ਪਿੰਡ ਲੈਵਲ ਤੇ ਕਰ ਰਹੇ ਹਾਂ, ਸਾਰੇ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਸਵਿੰਦਰ ਕੌਰ ਜੀ।
ਕੀ ਨਾਮ ਜੀ ਤੁਹਾਡਾ? ਅਹ ਤੁਸੀਂ ਇਹ ਅਹ, ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਸੋ
ਹਾਂਜੀ ਹਾਂਜੀ, ਨਾਲ ਆ ਜੀ, ਸਹਿਯੋਗ ਦੇ ਰਿਹਾ ਸੰਦੀਪ ਦਾ ਨਾਲ। ਹਾਂਜੀ, ਪਿੰਡ ਦਾ ਵੀ ਨਗਰ ਦਾ ਵੀ ਬਹੁਤ ਵਧੀਆ ਜੀ। ਹਾਂਜੀ
ਸੋ ਸਾਰਾ ਸਾਰੇ ਪਿੰਡ ਦਾ ਸਹਿਯੋਗ?
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਦਾ ਹੀ। ਅਗਲੀ ਵਾਰ ਨੂੰ ਇਸ ਤੋਂ ਵੀ ਜ਼ਿਆਦਾ ਮਹਾਰਾਜ ਕਿਰਪਾ ਕਰੇ ਤੇ ਇਹ ਤੋਂ ਜ਼ਿਆਦਾ ਹੋਏਗਾ ਜੀ। ਹਾਂਜੀ।
ਸੋ ਅਹ, ਪਹਿਲੇ ਜ਼ਮਾਨੇ ਦੇ ਵਿੱਚ ਜਿਹੜੀਆਂ ਤੀਆਂ ਮਨਾਈਆਂ ਜਾਂਦੀਆਂ ਸੀ ਤੇ ਹੁਣ ਥੋੜਾ ਫਰਕ ਪੈ ਗਿਆ।
ਹਾਂਜੀ, ਪਹਿਲਾਂ ਕਿਸੇ ਨੂੰ ਹਾਂਜੀ ਫਰਕ ਪੈ ਗਿਆ। ਕਿਸੇ ਨੂੰ ਪੂੜਿਆਂ ਦਾ ਨਹੀਂ ਸੀ ਪਤਾ, ਕਿਸੇ ਨੂੰ ਛੱਜ ਫੜਨਾ ਨਹੀਂ ਆਉਂਦਾ, ਕਿਸੇ ਨੂੰ ਕੁਛ ਨਹੀਂ। ਉਹ ਸਾਰਾ ਅਸੀਂ ਅੱਗੇ ਲੈ ਰਹੇ ਹਾਂ ਵੀ ਚਲੋ ਵਧੀਆ ਢੰਗ ਨਾਲ ਹੋ ਜਾਵੇ।
ਸੋ ਪੁਰਾਣੇ ਜ਼ਮਾਨੇ ਦੇ ਵਿੱਚ ਅਹ, ਸੀਗਾ ਕਿ ਬੀਬੀਆਂ ਅਹ, ਅਹ, ਬੋਲੀਆਂ ਪਾਉਂਦੀਆਂ ਸੀ, ਗਿੱਧਾ ਪਾਉਂਦੀਆਂ ਸੀ।
ਹਾਂਜੀ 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 ਹਾਂਜੀ
ਹੁਣ ਥੋੜਾ ਜਿਹਾ ਚੇਂਜ ਹੋ ਗਿਆ, ਡੀਜੇ ਸਿਸਟਮ ਆ ਗਿਆ ਜੀ।
ਹਾਂਜੀ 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 ਹਾਂਜੀ।
ਸਰ, ਅਸੀਂ ਬੋਲੀਆਂ ਦਾ ਵੀ ਕਰਾਂਗੇ, ਬੋਲੀਆਂ ਵੀ ਪਾਉਣੇ।
ਨਹੀਂ ਜੀ, ਅਸੀਂ ਅਸੀਂ ਬੋਲੀਆਂ ਦਾ ਵੀ ਹਾਂ, ਬੋਲੀਆਂ ਦਾ, ਹਾਂ, ਇਸ ਤੋਂ ਬਾਅਦ ਬੀਬੀਆਂ ਦਾ, ਹਾਂ, ਬੀਬੀਆਂ ਦਾ।
ਪਹਿਲਾਂ ਬੱਚੀਆਂ ਇੰਜੋਏ ਕਰ ਲੈਣ, ਫਿਰ ਉਸ ਤੋਂ ਬਾਅਦ 'ਚ ਅਸੀਂ ਬੀਬੀਆਂ ਬੋਲੀਆਂ ਵੀ ਪਾਵਾਂਗੇ।
ਸੋ ਰੀਤੀ ਰਿਵਾਜ ਨੂੰ ਫਿਰ ਤੋਂ ਕਾਇਮ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ, ਸਾਡੀ ਕੋਸ਼ਿਸ਼ ਇਹੀ ਆ ਵੀ ਅਸੀਂ ਦੁਬਾਰਾ ਆਪਣਾ ਪੁਰਾਣੇ ਕਲਚਰ ਨੂੰ ਲੈ ਕੇ ਆਈਏ, ਬੱਚਿਆਂ ਤੱਕ ਪਹੁੰਚਾਈਏ।
ਹਾਂਜੀ ਹਾਂਜੀ।
ਅਹ, ਤੀਆਂ ਦਾ ਤਿਉਹਾਰ ਮਨਾ ਰਹੇ ਹੋ ਸਾਂਝੇ ਤੌਰ ਤੇ ਪਿੰਡ ਦੇ, ਸੋ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਵਧੀਆ ਆ। ਸਾਡੇ ਸਰਪੰਚ ਸਾਹਿਬ ਨੇ ਜ਼ਿੰਮੇਵਾਰੀ ਚੱਕੀ ਆ ਤੇ ਮੰਨ ਗਏ ਆ।
ਜੀ।
ਹਾਂਜੀ, ਗਾਂਹ।
ਸੋ ਸਰਪੰਚ ਸਾਹਿਬ ਦਾ ਜ- ਅਹ ਸਹਿਯੋਗ ਹੈ ਜੀ ਪੂਰਾ?
ਹਾਂਜੀ ਹਾਂਜੀ, ਗਾਂਹ ਵੀ ਸਰਪੰਚੀ ਦਵਾਵਾਂਗੇ ਇਹਨਾਂ ਨੂੰ। ਹਮ।
ਬੱਚੇ, ਕੀ ਨਾਮ ਤੁਹਾਡਾ?
ਅਰਸ਼ਦੀਪ ਕੌਰ।
ਅਹ ਤੀਆਂ ਦੇ ਤਿਉਹਾਰ ਤੇ ਆਏ ਹੋ ਤੁਸੀਂ, ਸੋ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਖੁਸ਼ੀ ਹੋ ਰਹੀ ਹੈ?
ਹਾਂਜੀ।
ਸੋ ਅਹ, ਜਿਹੜੇ ਵੱਡੇ ਬਜ਼ੁਰਗ ਨੇ ਉਹ ਦੱਸ ਰਹੇ ਨੇ ਤੀਆਂ ਦੇ ਤਿਉਹਾਰ ਬਾਰੇ ਤੁਹਾਨੂੰ?
ਹਾਂਜੀ।
ਪੂੜੇ ਖਾਦੇ ਆ?
ਨੋ।
ਪੂੜੇ ਨਹੀਂ ਖਾਦੇ, ਖੀਰ ਖਾਧੀ ਹੈ?
ਮੈਨੂੰ ਪਸੰਦ ਨਹੀਂ।
ਓਕੇ, ਸੋ ਤੇ ਭੰਗੜਾ ਗਿੱਧਾ ਵੀ ਪਾਇਆ ਤੁਸੀਂ?
ਹਾਂਜੀ।
ਓਕੇ, ਬੋਲੀਆਂ ਪਾਈਆਂ ਨਾਲ? ਬੋਲੀਆਂ ਪਾਉਣੀਆਂ ਆਉਂਦੀਆਂ ਤੈਨੂੰ?
ਹਾਂਜੀ।
ਕੋਈ ਬੋਲੀ ਪਾ ਕੇ ਸੁਣਾਓਗੇ?
ਹਾਂਜੀ।
ਬਹੁਤ ਪਾਓ।
ਆ ਜਾ। ਏ ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
Very good. ਸੋ ਪੁਰਾਣੀਆਂ ਬੋਲੀਆਂ ਬੱਚਿਆਂ ਨੂੰ ਯਾਦ ਨੇ, ਇਹ ਵੀ ਬੜੀ ਵਧੀਆ ਗੱਲ ਹੈ। ਅਹ ਪੁਰਾਣੀਆਂ ਬੋਲੀਆਂ ਆਉਂਦੀਆਂ ਨੇ ਜੀ ਤੁਹਾਨੂੰ? ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਜਿਹੜਾ ਉਹ ਬੋਲੀਆਂ ਨੇ। ਸੋ ਤੀਆਂ ਦੇ ਤਿਉਹਾਰ ਤੇ ਬੋਲੀਆਂ ਵੀ ਤੁਸੀਂ ਯਾਦ ਕਰਕੇ ਆਏ ਹੋ, ਸੋ ਕੋਈ ਇੱਕ ਬੋਲੀ ਸੁਣਾਓਗੇ?
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਜੜ ਜਾ ਜੱਟ ਲੈ ਜਾਊਗਾ, ਨੀ ਕੋਈ ਬੂਜੜ ਜਾ ਜੱਟ ਲੈ ਜੂਗਾ।
ਵੈਰੀ ਗੁੱਡ, ਕਲੈਪਿੰਗ, ਤਾੜੀਆਂ ਮਾਰੋ ਜੀ ਸਾਰੇ। ਸੋ ਬਿਲਕੁਲ ਅਹ, ਪਿੰਡ ਵੱਲੋਂ ਬੜੀ ਪਹਿਲ ਕਦਮੀ ਕੀਤੀ ਗਈ ਹੈ। ਸੋ ਛੋਟੇ ਛੋਟੇ ਬੱਚਿਆਂ ਨੂੰ ਵੀ ਇਹ ਸੱਭਿਆਚਾਰ ਦੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ ਜਾ ਰਿਹਾ। ਸੋ ਸਰਪੰਚ ਵੱਲੋਂ, ਪਿੰਡ ਦੇ ਸਰਪੰਚ ਵੱਲੋਂ, ਅਹ, ਪੰਚਾਇਤ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਪੁਰਾਣੇ ਸੱਭਿਆਚਾਰ ਨੂੰ ਜਿੰਦਾ ਰੱਖਿਆ ਜਾ ਜਾ ਸਕੇ। ਸੋ ਇੱਕ ਉਹ ਨਿਮਾਣੀ ਜੀ ਕੋਸ਼ਿਸ਼ ਜਿਹੜੀ ਆ ਪਿੰਡ ਵੱਲੋਂ ਕੀਤੀ ਗਈ ਹੈ। ਸੋ ਤੁਸੀਂ ਇਕੱਠ ਦੇਖ ਸਕਦੇ ਹੋ ਕਿ ਇਹ ਦੂਸਰੀ ਵਾਰੀ ਤੀਆਂ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਹੋਰ ਵੀ ਛੋਟੇ ਛੋਟੇ ਬੱਚੇ ਔਰ ਅਹ, ਬੀਬੀਆਂ ਨਾਲ ਵੀ ਆਪਾਂ, ਬਜ਼ੁਰਗਾਂ ਨਾਲ ਵੀ ਗੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਬੀਬੀ, ਕੀ ਨਾਮ ਤੁਹਾਡਾ?
ਬਚਨੋ ਜੀ।
ਇਹ ਬੀਬੀ ਜੀ, ਤੀਆਂ ਦਾ ਤਿਉਹਾਰ ਜਿਹੜਾ ਤੁਹਾਡੇ ਪਿੰਡ ਵੱਲੋਂ ਮਨਾਇਆ ਜਾ ਰਿਹਾ, ਸੋ ਹੁਣ ਦੀਆਂ ਤੀਆਂ ਤੇ ਪਹਿਲੀਆਂ ਤੀਆਂ ਦੇ ਵਿੱਚ ਫਰਕ ਪੈ ਗਿਆ?
ਹਾਂਜੀ ਹਾਂਜੀ, ਪੈ ਗਿਆ ਜੀ। ਹੁਣ ਜਦੋਂ ਬੱਚਿਆਂ ਦਾ ਪੈ ਗਿਆ ਤੇ ਤੀਆਂ ਦਾ ਵੀ ਨਾਲ ਪੈ ਗਿਆ।
ਜੀ ਜੀ।
ਧੰਨਵਾਦ ਸਾਡੀ ਸੰਦੀਪ ਦਾ, ਜਿਹਨੇ ਇਹ ਕੰਮ ਤੋਰਿਆ ਵਾ। ਸੋਹਣੀ ਬਹੁਤ ਵਧੀਆ ਲੀਲਾ ਤੇ ਲੱਗ ਗਈ ਆ।
ਜੀ ਜੀ।
ਤੇ ਬੀਬੀਆਂ ਭੈਣਾਂ ਨੂੰ ਲਾਇਆ ਵਾ।
ਜੀ।
ਚਲੋ ਬਹੁਤ ਵਧੀਆ, ਧੰਨਵਾਦ ਹੈਗਾ।
ਔਰ ਬਿਲਕੁਲ ਛੋਟੇ ਛੋਟੇ ਬੱਚਿਆਂ ਨੂੰ ਵੀ ਇਸ ਗੱਲ ਇਸ ਬਾਰੇ ਨੌਲੇਜ ਹੁੰਦੀ ਹੈ।
ਹਾਂਜੀ, ਲੌਜ ਹੁੰਦੀ ਆ ਤੇ ਚਲੋ ਗਾਂ ਇਹ ਵੀ ਲੱਗਣਗੇ ਬੱਚੇ ਵੀ।
ਜੀ ਜੀ।
ਸੋਹਣਾ ਜੀ ਕੰਮ, ਹਾਂ ਸਾਡੇ, ਹਾਂ ਬਹੁਤ ਵਧੀਆ।
ਜੀ, ਧੰਨਵਾਦ ਜੀ, ਮਿਹਰਬਾਨੀ। ਸੋ ਬਿਲਕੁਲ ਜੀ, ਆਪਾਂ ਗੱਲਬਾਤ ਕਰ ਰਹੇ ਸੀ ਛੋਟੇ ਛੋਟੇ ਬੱਚਿਆਂ ਨਾਲ, ਬਜ਼ੁਰਗਾਂ ਨਾਲ ਵੀ ਆਪਾਂ ਅ, ਆਪਣੀ ਗੱਲਬਾਤ ਕੀਤੀ ਔਰ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।